एक मुलाजमी हो नजैज जगह एक गरीब की सुनवाई क्यों नहीं हो रही सरकार कहकों की सहमत नहीं है सब एक चीज की करता अपनी कमानी ਇਸ ਬੰਦੇ ਤੇ ਕਾਨੂੰਨੀ ਕਾਰਵਾਈ ਪੂਰੀ ਪੰਦੀ ਕੀਤੀ ਜਾਵੇ। ਸਰ ਕੀ ਗੱਲ ਹੈ ਜੀ ਜੀ ਸਰ ਇੱਥੇ ਮੈਂ 5-7 ਸਾਲ ਤੋਂ ਰੇੜੀ ਲਗਾ ਰਿਹਾ ਮੈਂ ਇੱਥੇ ਗੰਨੇ ਦਾ ਰਸ ਦੀ ਔਰ ਮੰਤਰੀ ਸਾਹਿਬ ਵੀ ਮੇਰੀ ਪਿਛਲੇ ਦਿਨਾਂ ਤੋਂ ਲਵਾ ਕੇ ਗਏ ਸੀਗੇ ਠੀਕ ਹੈ ਔਰ ਇਸ ਜਗ੍ਹਾ ਤੇ ਮੈਂ ਇਸ ਜਗ੍ਹਾ ਜਿਹੜੀ ਹੈ ਇਸ ਜਗ੍ਹਾ ਹੈ ਨਾ ਇਸ ਜਗ੍ਹਾ ਤੇ ਮੰਤਰੀ ਸਾਹਿਬ ਰੇੜੀ ਲਗਾ ਕੇ ਗਏ ਜੀ ਤੇ ਉਸ ਬੰਦਾ ਪੀਪਾ ਦਾ ਮੁਲਾਜ਼ਮ ਹੈ ਔਰ ਚਾਰ ਬਟਾਲੀ ਵਿੱਚ ਨੌਕਰੀ ਕਰਦਾ ਹੈ ਤੇ ਇਸ ਜਗ੍ਹਾ ਤੋਂ ਮੇਰੀ ਜਿਹੜੀ ਚਕਾ ਕੇ ਇਸ ਭਈਏ ਦੀ ਜਿਹੜੀ ਲਵਾਈ ਹੈ ਇਸ ਬੰਦੇ ਨੇ 5.5 ਹਜ਼ਾਰ ਪੇ ਮਹੀਨਾ ਲੈ ਰਿਆ ਇਸ ਬੰਦੇ ਕੋਲ ਠੀਕ ਹੈ ਜੀ ਤੇ ਇਸ ਜਗ੍ਹਾ ਤੇ ਮੈਂ ਰੇੜੀ ਲਗਾ ਰਿਹਾ ਸਾਈਡ ਤੇ ਸੜਕ ਦੀ ਜਗ੍ਹਾ ਤੇ ਔਰ ਨਹਿਰ ਮੈਗਮੇ ਦੀ ਜਗ੍ਹਾ ਆ ਇਹ ਬੰਦਾ ਸਾਨੂੰ ਕੰਮ ਨਹੀਂ ਕਰਨ ਦਿੰਦਾ ਇਹ ਕਿਹਾ ਤੁਹਾਨੂੰ ਦੀ ਖੂਫ ਹੈ ਕਿ ਇਸ ਭਈਏ ਕੋ 5.5 ਹਜ਼ਾਰ ਪੇ ਮਹੀਨਾ ਲੈ ਕਰਦਾ ਹਾਂ ਲੈਂਦੇ ਆ ਇਹ ਤੇ ਐਸਡੀਓ ਦੇ ਸਾਹਮਣੇ ਵੀ ਆਇਆ ਜੀ ਠੀਕ ਹੈ ਜੀ ਇਹ ਕੰਮ ਨਹੀਂ ਕਿਸੇ ਨੂੰ ਕਰਨ ਦਿੰਦਾ ਇਹ ਬਿਲਕੁਲ ਨਹੀਂ ਕਰਨ ਦਿੰਦਾ ਮੈਂ ਇਹਨੂੰ ਕਹਾਂ ਮੈਂ ਕਿ ਤੂੰ ਆਪਣਾ ਕੰਮ ਕਰਨਾ ਮੈਂ ਆਪਣਾ ਕਰਨਾ ਸਾਨੂੰ ਕੰਮ ਕਰਨ ਦੇ ਇਹ ਕੰਮ ਕਰਨ ਦੇਣ ਹੀ ਨਹੀਂ ਦਿਆ ਸਵੇਰੇ ਆਇਆ ਸਵੇਰੇ ਮੇਰੀ ਛਤਰੀ ਖੋਲੀ ਚੱਕ ਕੇ ਸਿੱਧੀ ਸੜਕਾ ਚ ਰੇੜੀ ਮੇਰੀ ਉਹ ਸਾਈਡ ਤੇ ਮੈਂ ਰੇੜੀ ਸਾਡੇ ਸਿੱਧੇ ਐਸਐਸਪੀ ਸਾਹਿਬ ਕੋਲ ਚੱਲਿਆ ਹੀ ਤੇ ਉਧਰੋਂ ਪ੍ਰਧਾਨ ਸਾਹਿਬ ਨਾਲ ਲੱਗੇ ਤਾਂ ਕਿ ਚਲੋ ਕਰ ਲੈਂਦੇ ਆ ਗੱਲ ਆਪਾਂ ਠੀਕ ਹੈ ਜੀ ਔਰ ਮੇਰੀ ਗੱਲ ਇੱਕ ਹੋਰ ਵੀ ਹੈਗੀ ਆ ਡੀਜੀਪੀ ਐਸਐਸਪੀ ਐਸਐਚਓ ਮਾਨਸਾ ਸਾਰਿਆਂ ਨੂੰ ਮੈਂ ਐਪਲੀਕੇਸ਼ਨਾਂ ਪਾਈਆਂ ਹੋਈਆਂ ਮੈਂ ਔਰ ਇੱਕ ਮੈਂ ਇੱਕ ਚੀਜ਼ ਪੁਲਿਸ ਮੁਲਾਜ਼ਮ ਵੱਡੇ ਅਫਸਰਾਂ ਕੋਲ ਪੁੱਛਣਾ ਚਾਹਨਾ ਕਿ ਇੱਕ ਮੁਲਾਜ਼ਮ ਪੁਲਿਸ ਦਾ ਜਿਹੜਾ ਮਰਜੀ ਹੋਵੇ ਕੀ ਉਹ ਨਹੀਂ ਗਿਆ ਜਗ੍ਹਾ ਤੇ ਕਬਜ਼ਾ ਕਰਕੇ ਸਾਈਡ ਬਿਜ਼ਨਸ ਕਰ ਸਕਦਾ ਸਾਈਡ ਬਿਜ਼ਨਸ ਨਹੀਂ ਕਰ ਸਕਦਾ ਉਹ ਕਾਨੂੰਨੀ ਕਾਰਵਾਈ ਤੇ ਪਰ ਲੇਕਿਨ ਮੈਂ ਇਹ ਗੱਲ ਕਹਿਣਾ ਐ ਐਸਐਸਪੀ ਡੀਜੀਪੀ ਸਾਰਿਆਂ ਨੂੰ ਐਪਲੀਕੇਸ਼ਨਾਂ ਪਾਈਆਂ ਹੋਈਆਂ ਮੈਂ ਪਰ ਲੇਕਿਨ ਇਹ ਗਰੀਬ ਦੀ ਸੁਣਾਈ ਕਿਉਂ ਨਹੀਂ ਹੋ ਰਹੀ ਸਾਡੀ ਸਰਕਾਰ ਕਹਿੰਦੀ ਐ ਅਸੀਂ ਗਰੀਬਾਂ ਦੀ ਸਰਕਾਰ ਆ ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਐ ਕਿ ਗਰੀਬਾਂ ਦੀ ਸਰਕਾਰ ਆ ਮੈਂ ਅਮੀਰਾਂ ਦੀ ਵੀ ਕਹਾਂਗਾ ਵੀ ਇਹ ਅਮੀਰਾਂ ਦੀ ਵੀ ਸਰਕਾਰ ਆ ਪਰ ਲੇਕਿਨ ਸਾਡੀ ਸੁਣਾਈ ਕਿਉਂ ਨਹੀਂ ਹੋ ਰਹੀ ਕੀ ਮੰਗ ਕਰਦੇ ਸਾਸਰ ਕੋ ਮੈਂ ਕੋ ਸਾਸਰ ਕੋ ਮੰਗਿਆ ਇੱਕ ਚੀਜ਼ ਦੀ ਕਰਦਾ ਮੈਂ ਆਪਣੀ ਕਮਾਈ ਤੇ ਆਪਣੀ ਖਾਣੀ ਇਸ ਬੰਦੇ ਤੇ ਕਾਨੂੰਨੀ ਕਾਰਵਾਈ ਪੂਰੀ ਬੰਦ ਕੀਤੀ ਜਾਵੇ। ਇੱਕ ਧਮਕੀ ਦਿੰਦਾ ਕਿ ਮੈਂ ਠਾਕਰ ਹਾਂ। ਠਾਕਰ ਹਾਂ ਯਾਰ ਅਸੀਂ ਤੈਨੂੰ ਕੀ ਕਹਿ ਰਹੇ ਆਂ? ਔਟਕਾਸਟ ਨਹੀਂ ਕਹਿੰਦੇ ਠਾਕਰ ਹੀ ਆ ਤੂੰ। ਠਾਕਰਾਂ ਦੇ ਦਿਲ ਬਹੁਤ ਵੱਡੇ ਹੁੰਦੇ ਆ ਪਰ ਲੇਕਿਨ ਠਾਕਰਾਂ ਵਾਲੇ ਕੰਮ ਨਹੀਂ ਕਰਦਾ। ਸਾਨੂੰ ਰੇੜੀ ਨਹੀਂ ਲਗਾ ਦੇ ਰਿਹਾ ਮੇਰੇ 400 ਛੋਟੇ ਬੱਚੇ ਆ। ਅੰਗਰੇਜ਼ੀ ਸਕੂਲ ਤੋਂ ਪੰਜਾਬੀ ਸਕੂਲ ਆ ਗਿਆ ਇਸ ਬੰਦੇ ਦੀ ਵਜ੍ਹਾ ਨਾਲ। ਮੇਰੀ ਜਨਨੀ ਹਾਰਟ ਦੀ ਮਰੀਜ਼ ਆ। ਕੋਈ ਵੀ ਅੱਜ ਤੋਂ ਬਾਅਦ ਹਰ ਜਮਰਜ ਹੁੰਦੀ ਰੱਬ ਨਾ ਕਰੇ। ਇਹ ਜਾਨੋਂ ਮਾਰਨ ਤੱਕ ਜਾਂਦਾ। ਇਸ ਦਾ ਜ਼ਿੰਮੇਵਾਰ ਇਹ ਬੰਦਾ ਹੋਵੇਗਾ ਸਵੇਰੇ ਮੇਰੀ ਰੇੜੀ ਨੂੰ ਇਸ ਬੰਦੇ ਨੇ ਧੱਕਾ ਮਾਰ ਕੇ ਸੜਕ 'ਚ ਛੋਟਿਆ ਔਰ ਮੇਰੀ ਛਤਰੀ ਤੋੜੀ ਜਮਾ ਪ੍ਰਸ਼ਾਸਨਗਾਰੀ ਇੱਕੋ ਬੇਨਤੀ ਕਰਾਂਗਾ ਪੁਲਿਸ ਅਮਲਾਜਮਾ ਕਰੀ ਵੱਡੇ ਵੱਡੇ ਅਫਸਰਾਂ ਗਾੜੀ ਹਰ ਹਰ ਮਲਾਜਮਾਂ ਦੇ ਬੱਚੇ ਆ ਜਿੱਦਾਂ ਮੇਰੇ ਨਾਲ ਧੱਕਾ ਹੋਇਆ ਨਾ ਕੱਲ ਨੂੰ ਢਾਡ ਨਾਲ ਵੀ ਹੋਏਗਾ ਤੁਹਾਨੂੰ ਦੁੱਖ ਹੋਏਗਾ ਮੇਰੇ ਛੋਟੇ ਛੋਟੇ ਚਾਰ ਬੱਚੇ ਆ ਇਸ ਰੇੜੀ ਤੋਂ ਪਲਦੇ ਪਏ ਆ ਮੈਂ ਪ੍ਰਸ਼ਾਸਨਗਾਰੀ ਇਹ ਬੇਨਤੀ ਕਰਦਾ ਇਸ ਬੰਦੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅੰਦੀ ਨੇ ਇਹਨੂੰ ਬਹੁਤ ਜ਼ਿਆਦਾ ਤੰਗ ਕਰਕੇ ਰੱਖਿਆ ਹੈ ਪਿਛਲੇ ਇਹਨਾਂ ਨੇ ਪਰਚੇ ਪੁੱਛੇ ਇਧਰ ਨਾ ਦੇਤੇ ਪਰਚੇ ਪੁੱਛੇ ਤੇ ਪਰਸੋਂ ਨੇ ਥ੍ਰੈਟ ਦਿੱਤੀ ਹੈ ਕਿ ਇੰਦੇ ਪਰਿਵਾਰ ਵੱਲੋਂ ਕੋਈ ਵੀ ਹੱਥ ਲਾਜੇ ਮੈਂ ਆਪਣੀਆਂ ਉਂਗਲਾਂ ਵੱਢ ਦੇਣੀ ਆ ਤੇ ਪਰਚਾ ਦੇ ਦੇਣਾ ਤੇ ਪਰਸੋਂ ਇਹਨਾਂ ਨੇ ਇਹਦੇ ਬੋਲ ਹਰਾਸ਼ਮੈਂਟ ਕਰਦੇ ਡੇਲੀ ਆ ਜਾਂਦੇ ਡੇਲੀ ਲੜਾਈਆਂ ਇਹੋ ਕਿਤੇ ਵੀ ਲਾਂਦੇ ਜਾਨ ਪੁੱਛ ਕੇ ਸਾਡੇ ਅੱਗੇ ਲਾਂਦੇ ਸਾਨੂੰ ਪਤਾ ਨਹੀਂ ਕੀ ਬੀਗਨਸ ਆ ਤੇ ਇਦਾਂ ਥ੍ਰੈਟ ਦੇਂਦੇ ਕਿ ਮੇਰੇ ਕੋਈ ਵੀ ਹੱਥ ਲਾਜੇ ਮੇਰਾ ਇੱਕੀ ਆ ਮੈਂ ਆਪਣੀ ਉਂਗਲਾ ਵੱਢ ਦੇਣੀ ਆ ਤੇ ਪਰਚਾ ਦੇ ਦੇਣਾ ਮੇਰੇ ਤੇ ਮੇਰੇ ਭਰਾ ਤੇ ਮੇਰੇ ਫਾਸ ਸਾਹਿਬ ਨੇ ਪਰਚਾ ਦੇ ਦਿੱਤਾ ਜੀ ਨਿਆਂ ਤਾਂ ਹਾਲੇ ਕਿ ਨੂੰ ਹੱਥ ਵੀ ਨਹੀਂ ਲਾਇਆ ਫਿਰ ਕੱਲ ਬਾਅਦ ਕੀ ਕਿਸ ਕੱਲ ਪਰਚਾ ਦਿੱਤਾ ਗਿਆ ਤੁਹਾਡੇ ਲਈ ਇਹ ਚ ਰੇੜੀ ਲਾ ਜਾਂਦੇ ਉੱਥੋਂ ਆਪਣੇ ਪਿੰਡੋਂ ਸਪੈਸ਼ਲ ਆ ਕੇ ਇੱਥੇ ਲਾਂਦਾ ਹੋਰ ਕਿਤੇ ਨਹੀਂ ਲਾਂਦਾ ਇਹ ਆ ਕੇ ਜਾਨ ਪੁੱਛ ਕੇ ਇੱਥੇ ਰੇੜੀਆਂ ਲਾਂਦਾ ਜੀ ਸਰ ਇਹਨਾਂ ਨੂੰ ਤੁਸੀਂ ਤੁਹਾਡੇ ਐਲੀਵੇਸ਼ਨ ਲਗਾਇਆ ਗਿਆ ਲੱਗੇ ਤੁਸੀਂ ਕਿ ਭਈ ਇਹਨੂੰ ਕਿ ਅੱਜ ਤਾਂ ਲਾਣ ਨੂੰ ਸਾਢੇ ਪੰਜ ਚੱਕਰ ਲੰਮੀ ਨਾਲ ਲਿਆ ਜਾਂਦਾ ਉਹ ਭਈ ਇਹਦਾ ਕਹਿਣ ਨੂੰ ਗੱਲਾਂ ਸੋਹ ਹੋ ਜਾਂਦੀ ਭਜੀ ਯਾਰ ਕਿਆ ਪਹਿਲੇ ਵੀ ਨਬੋ ਕੁਛ ਕੀ ਆਈਆਂ ਮੈਂ ਤੇ ਪਰਸੋ ਗੱਲ ਸੁਣੀ ਇਹਨੇ ਅਹੀਂ ਨਾ ਬੋਲਿਆ ਕਿ ਪਰਿਵਾਰ ਵੱਲੋਂ ਕੋਈ ਵੀ ਹੱਥ ਲਾਗੇ ਜਾਂ ਤੇ ਮੇਰੀ ਬਾਹ ਵੜਨੀ ਹੈ ਜਾਂ ਤੇ ਮੈਂ ਆਪਣੀ ਉਂਗਲਾ ਪੜਨੀ ਆਹੀਂ ਡਰਦੇ ਨਹੀਂ ਕੱਲ ਪਰਸੋ ਨੇ ਪ੍ਰਾਣ ਨੂੰ ਕਿਹਾ ਕਹਿੰਦਾ ਆਪਣੇ ਮਾਨ ਚ ਕੋਈ ਬਿਆਨ ਰੱਖੇ ਇਹ ਬਹੁਤ ਸੰਸਤਾ ਲਿਆ ਗਿਆ ਪਹਿਲੇ ਇਹਨਾਂ ਦੀ ਕੋਈ ਸਰਕਾਰੀ ਕਿੰਦੇ ਉਹ ਕਹਿੰਦੇ ਫਿਰ ਇਹਨਾਂ ਕੁਛ ਬੁੱਢਾ ਤੇ ਕੁਛ ਕਹਿਣ ਲਿਆਂਦਾ ਕਿ ਅਾਂ ਕਰਪਾਨਾ ਕਰੋ ਬਹੁਤ ਕੁਛ ਕੀਤਾ ਇਹ ਬਹੁਤ ਕੋਸ਼ਿਸ਼ ਹੈ ਬਹੁਤ ਜਗ੍ਹਾ ਹੈਗੀ ਹੈ ਇਹ ਨਹਿਰ ਮੇ ਕਿੰਨੀ ਜਗ੍ਹਾ ਹੈਗੀ ਕਿੰਨੀ ਜਗ੍ਹਾ ਕੀ ਮਾਲਕੀ ਹੈ ਇਹ ਡਿਗ੍ਰੀਸ਼ਨ ਵਾਰੰਡ ਦੀ ਜਗ੍ਹਾ ਹੀ ਪੂਰਾ ਦੇਖੋ ਪ੍ਰੂਫ ਸਾਫ ਕੁਛ ਹੈ ਗਈ ਨਾਲ ਮੇਰੀ ਗੱਲ ਸੁਣੋ ਜਦੋਂ ਜਦ ਇਨੇ ਸਾਡੇ ਤੇ ਕੇਸ ਲਾ ਹੀ ਦਿੱਤਾ ਸਾਰੀ ਗੱਲ ਇਹਨੇ ਕਾਨੂੰਨ ਦੇ ਸੋਲਦੇ ਉੱਥੇ ਦਾ ਡੇਲੀ ਚੋਕ ਕੇ ਨਾ ਆਏ ਨਾ ਦਿੱਲੀ ਲੜਾਈਆਂ ਡੂੜੀਆਂ ਦਿੱਲੀ ਲੜਾਈ ਆਪਾਂ ਬਹੁਤ ਪਰੇਸ਼ਾਨ ਆਈ ਬਹੁਤ ਜਿਆਦਾ ਪਰੇਸ਼ਾਨ ਤੂੰ ਇਹ ਤੋਂ ਇਨੇ ਪਰੇਸ਼ਾਨ ਆਈ ਬਸ ਇਹ ਇਹ ਗੱਲ ਨਹੀਂ ਹੁੰਦੀ ਹਮੇਸ਼ਾ ਕਿ ਗਰੀਬ ਦੀ ਸੁਣੋ ਗਰੀਬਾਂ ਕੋਸ਼ਿਸ਼ ਵੀ ਕਰਦੇ ਇਹ ਵੀ ਗਰੀਬ ਹੀ ਮਾਰ ਹਰ ਜਗ੍ਹਾ ਵਧੀਏ ਇਹ ਆਪਾਂ ਕਰਦੇ ਚੱਲ ਗਰੀਬ ਉਹ ਹੀ ਗੱਲੀ ਆ ਡੇਜੀ ਕਾਨੂੰ ਹੱਥ ਹੋਇਆ ਮੇਰੀ ਇਹ ਕਰਦੇ ਮਤਲਬ ਫਿਜ਼ਿਕਲੀ ਬਹੁਤ ਹਰਾਸ਼ਮੈਂਟ ਕਰਦਾਈ ਮੈਂ ਪਰਵਾਰ ਵੱਲੋਂ ਜਾਂ ਹੀ ਮੈਂ ਕੋਸ਼ਿਸ਼ ਵੀ ਹੋਏਗੀ ਹਾਂ ਸਾਰਾ ਬਲੀਮ ਇੰਦੇ ਜਾਊਗਾ ਮਤਲਬ ਬੋਚ ਫਿਜ਼ੀਕਲ ਟੌਰਚਰ ਕਰਦਾ ਜਿਤਨੇ ਅੱਜ ਕਿਹਾ ਤਾ ਕਿ ਮੈਂ ਇਹਨੂੰ ਕੋਸ਼ਿਸ਼ ਹੋ ਕੇ ਮੇਰੀ ਪਜਨਾਨੀ ਜਨਾਨੀ ਲਿਆਊਗਾ ਕਹੇ ਲਿਆਊਗਾ ਇਹ ਬੋ ਗਲਤ ਗੱਲ ਆਈ ਨਹੀ ਆਦੀ ਬਸ ਇੱਕ ਦਾ ਕਿ ਮੈਂ ਗਰੀਬ ਹਾਂ ਕਦੀ ਐਸਐਸਪੀ ਕੋ ਕਦੀ ਡੀਐਸਪੀ ਕੋ ਹਰ ਪਾਸੇ ਜਾਂਦਾ ਹਾਂ ਹਰ ਪਾਸੇ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਉਹ ਮੰਗ ਕਰਦੇ ਇਨਸਾਫ ਦੀ ਕਹੇ ਕਿ ਜਲਦੀ ਜਲਦੀ ਹੀ ਲਾਇਆਗੇ ਤੇ ਕਾ ਨਹੀਂ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੈ ਗਈ ਸਾਰਾ ਆਪਣੇ ਕੋ ਹੈ ਗਈ